Jagat Sewak ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਵਿਕਾਸ ਕਰਨ ਨੂੰ ਲੈ ਕੇ ਦਾਅਵੇ ਵੀ ਕੀਤੇ ਜਾਂਦੇ ਆ ਤੇ ਜੇ ਅਗਰ ਬਾਘੇ ਪੁਰਾਣੇ ਹਲਕੇ ਦੀ ਗੱਲ ਕਰੀਏ ਤੇ ਇੱਥੇ ਵੀ ਵਿਕਾਸ ਨੂੰ ਲੈ ਕੇ ਲਗਾਤਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਜਿਹੜੇ ਵਿਧਾਇਕ ਹੈਗੇ ਇੱਥੋਂ ਦੇ, ਉਹਨਾਂ ਵੱਲੋਂ ਵੀ ਕਈ ਉਦਘਾਟਨਾਂ ਜਿਹੜੇ ਕੀਤੇ ਜਾ ਰਹੇ ਨੇ, ਨੀਂਹ ਪੱਥਰ ਰੱਖੇ ਜਾ ਰਹੇ ਹੈਗੇ ਆ। ਤੇ ਬਾਘੇ ਪੁਰਾਣੇ ਦੇ ਵਿੱਚ ਸ਼ਿਵਾ ਇਨਕਲੇਵ ਦੇ ਵਿੱਚ ਅੱਜ ਇਹ ਪਹੁੰਚੇ ਹੈਗੇ ਆ, ਜਿੱਥੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਹੈਗੇ ਆ, ਨਾਲ MLA ਸਾਹਿਬ ਖੜੇ ਹੈਗੇ ਆ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਇਹਨਾਂ ਕੋਲੋਂ। ਤੇ ਚੇਅਰਮੈਨ ਸਾਹਿਬ ਵੀ ਹੈਗੇ ਆ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰੈਂਪੀ ਮਿੱਤਲ ਜੀ ਵੀ ਖੜੇ ਹੈਗੇ ਆ, ਹੋਰ ਸਾਰੇ ਸ਼ਿਵਾ ਇਨਕਲੇਵ ਦੇ ਜਿਹੜੇ ਵਸਨੀਕ ਹੈਗੇ ਉਹ ਖੜੇ ਹੈਗੇ ਆ। MLA ਸਾਹਿਬ, ਜਿਹੜਾ ਤੁਸੀਂ ਸ਼ਿਵਾ ਇਨਕਲੇਵ ਦੇ ਵਿੱਚ ਅੱਜ ਨੀਂਹ ਪੱਥਰ ਰੱਖਣ ਲੱਗੇ ਆ, ਉਦਘਾਟਨ ਕਰਨ ਲੱਗੇ ਆ, ਕੀ ਕਰਨ ਲੱਗੇ?
ਸਭ ਤੋਂ ਪਹਿਲਾਂ ਤਾਂ ਬਰਾੜ ਸਾਹਿਬ ਤੁਹਾਡਾ ਬਹੁਤ ਬਹੁਤ, ਨਿਰਮਲ ਕਲਿਆਣ ਜੀ ਦਾ, ਸਾਰਿਆਂ ਦੀ ਟੀਮ ਦਾ ਧੰਨਵਾਦ, ਤੁਸੀਂ ਪਹੁੰਚੇ ਹੋ ਇੱਥੇ। ਹਮੇਸ਼ਾ ਦੀ ਤਰ੍ਹਾਂ ਜਿਹੜੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਤੇ ਸਾਡੇ ਬਾਘੇ ਪੁਰਾਣੇ ਦੇ ਲੋਕਾਂ ਦੇ ਕਰਕੇ, ਸਾਡੀ ਸਾਰੀ ਟੀਮ ਦੇ ਕਰਕੇ ਜਿਹੜੀ ਨਗਰ ਕੌਂਸਲ ਆ ਉਹ ਦਿਨ ਬਾਏ ਦਿਨ ਤਰੱਕੀ ਕਰਦੀ ਆ। ਸਾਡੇ ਕੋਲ ਸਰਕਾਰ ਵੀ ਫੰਡ ਦਿੰਦੀ ਰਹਿੰਦੀ ਆ ਤੇ ਲੋਕਾਂ ਦੀ ਟੈਕਸ ਕਲੈਕਸ਼ਨ ਵੀ ਸਾਡੇ ਕੋਲ ਵੱਧਦੀ ਰਹਿੰਦੀ ਆ। ਤੇ ਅਸੀਂ ਹਰ ਵਾਰ ਇਹੀ ਪ੍ਰੋਮਿਸ ਕੀਤਾ ਵੀ ਜਿਵੇਂ ਜਿਵੇਂ ਜਿੰਨੇ ਲੋਕ ਟੈਕਸ ਵੱਧ ਦੇਣਗੇ ਸਾਨੂੰ, ਤਾਂ ਅਸੀਂ ਉਦੋਂ ਡਬਲ ਕਰਕੇ ਪੈਸੇ ਸ਼ਹਿਰ ਤੇ ਲਾਈ ਜਾਵਾਂਗੇ। ਤੇ ਅੱਜ ਅਸੀਂ ਸ਼ਿਵਾ ਇਨਕਲੇਵ ਦੇ ਵਿੱਚ ਆਏ ਹਾਂ। ਇੱਥੇ ਇਹਨਾਂ ਦੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀਗੀ, ਕਿਉਂਕਿ ਇਹ ਟੈਕਸ ਪੇਅਰ ਤਾਂ ਹੈਗੇ ਨੇ, ਪਰ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਸੀ ਉਦੋਂ ਨਗਰ ਕੌਂਸਲ ਦੇ ਅੰਡਰ ਨਹੀਂ ਸੀ ਆਉਂਦੇ। ਉਹਦੀਆਂ ਕਈ ਟੈਕਨੀਕਲਿਟੀ ਸੀਗੀਆਂ, ਉਹ ਅਸੀਂ ਕੰਪਲੀਟ ਕਰਤੀਆਂ ਕਰਕੇ ਅੱਜ ਇੱਥੇ ਅਸੀਂ ਲਗਭਗ ਇੱਕ 66 ਲੱਖ ਦਾ ਪ੍ਰੋਜੈਕਟ ਜਿਹੜਾ ਐਸਟੀਮੇਟ ਲਾਇਆ ਸੀਗਾ। ਪਰ ਹਮੇਸ਼ਾ ਦੀ ਤਰ੍ਹਾਂ ਜਦੋਂ ਵੀ ਬਾਘੇ ਪੁਰਾਣੇ ਟੈਂਡਰ ਲੱਗਦਾ ਤਾਂ ਅਸੀਂ ਜਿਵੇਂ ਅੱਗੇ ਟੈਂਡਰ ਲੱਗਦੇ ਹੁੰਦੇ ਸੀ, ਅੱਗੇ ਫੁੱਲ ਪੈਸੇ ਤੇ ਲੱਗ ਜਾਂਦੇ ਸੀਗੇ। ਤਾਂ ਜਦੋਂ ਅਸੀਂ ਕੰਪੀਟੀਸ਼ਨ 'ਚ ਟੈਂਡਰ ਲਾਉਣੇ ਆ ਇੱਥੇ, ਸਾਡਾ ਕੋਈ ਪੱਕਾ ਠੇਕੇਦਾਰ ਕੋਈ ਨਹੀਂ, ਅਸੀਂ ਕਿਸੇ ਦੀ ਸਿਫਾਰਸ਼ ਨਹੀਂ ਕਰਦੇ। ਉਹਦੇ ਨਾਲ ਜਦੋਂ ਕੰਪੀਟੀਸ਼ਨ 'ਚ ਤੁਸੀਂ ਜਾਂਦੇ ਹੋ ਤਾਂ ਟੈਂਡਰ ਲੈਸ ਦੇ ਵਿੱਚ ਚੱਲ ਜਾਂਦੇ ਨੇ। ਤਾਂ ਅੱਗੇ ਸਾਡੇ ਕੋਈ 20%, ਕੋਈ 15%, ਕੋਈ 30% ਲੈਸ ਜਾਂਦੇ ਨੇ। ਤਾਂ ਇਹ ਵੀ ਸਾਡਾ ਟੈਂਡਰ 17-18% ਲੈਸ 'ਚ ਗਿਆ। ਤਾਂ ਇਹ ਲਗਭਗ ਸਾਡਾ 66 ਲੱਖ ਦਾ ਪ੍ਰੋਜੈਕਟ ਸੀਗਾ, ਜਿਹੜਾ ਹੁਣ ਇਹ 54 ਲੱਖ ਦੇ ਵਿੱਚ ਕੰਪਲੀਟ ਹੋਊਗਾ।
ਇਹ ਟੋਟਲ ਪੂਰੀ ਕਲੋਨੀ ਦੇ ਵਿੱਚ ਹੀ ਲੱਗੀਆਂ ਨੇ?
ਸਾਰੀ ਕਲੋਨੀ ਦੇ ਵਿੱਚ, ਸਾਰੀ ਕਲੋਨੀ ਨੂੰ ਅਸੀਂ ਇੰਟਰਲੋਕ ਟਾਇਲ ਲੱਗ ਕੇ, ਬਾਕੀ ਜੇ ਕੋਈ ਆਸੇ-ਪਾਸੇ ਹੋਰ ਕੁਝ ਕਰਨ ਵਾਲਾ ਉਹ ਵੀ ਕਰਾਂਗੇ। ਅਸੀਂ ਪਹਿਲਾਂ ਵੀ ਇੱਕ ਇੱਥੋਂ ਪਾਣੀ ਦੀ ਸਮੱਸਿਆ ਸੀ, ਉਦੋਂ ਵੀ 40 ਲੱਖ ਰੁਪਇਆ ਦਿੱਤਾ ਸੀਗਾ ਤੇ ਉਹ 40 ਲੱਖ ਰੁਪਇਆ ਦਿੱਤਾ, ਉਹਦੇ ਨਾਲ ਪਾਣੀ ਦੀ ਸਮੱਸਿਆ ਦੂਰ ਹੋਈ ਆ। ਹੁਣ ਅਸੀਂ ਇਹ ਵੀ ਕੀਤਾ ਏ। ਤੇ ਹੁਣ ਕਿਉਂਕਿ ਜੇ ਮੈਂ ਸਭ ਤੋਂ ਜ਼ਰੂਰੀ ਦੱਸਦਾ ਤਾਂ ਜਿਹੜੇ ਬਾਘੇ ਪੁਰਾਣੇ ਦਾ ਨਗਰ ਕੌਂਸਲ ਦਾ ਟੈਕਸ ਕਲੈਕਟ ਹੁੰਦਾ, ਉਹਦੇ ਵਿੱਚੋਂ 90% ਦੇ ਕਰੀਬ ਜਿਹੜੀ ਟੈਕਸ ਦੀ ਕਲੈਕਸ਼ਨ ਉਹ ਇਸ ਕਲੋਨੀ ਚੋਂ ਆ, ਕਿਉਂਕਿ ਸਾਰੇ ਇੰਡਸਟਰੀਅਲਿਸਟ ਨੇ, ਵਪਾਰੀ ਨੇ, ਤਾਂ ਇਹ ਸਭ ਤੋਂ ਵੱਧ ਟੈਕਸ ਪੇਅਰ ਨੇ। ਤਾਂ ਮੈਨੂੰ ਲੱਗਦਾ ਸੀ ਵੀ ਜੇ 90% ਟੈਕਸ ਇਹ ਪੇ ਕਰਦੇ ਨੇ ਤਾਂ ਅਸੀਂ ਇੱਥੇ ਸਾਰਾ ਕੁਝ ਦਈਏ।
MLA ਸਾਹਿਬ, ਚਲੋ ਤੁਸੀਂ ਪਤਾ ਨਹੀਂ ਹੁਣ ਤੁਹਾਡੀ ਕੀ ਪ੍ਰਪੋਜ਼ਲ ਹੋ ਸਕਦੀ ਹੈ। ਇਸ ਤੋਂ ਪਹਿਲਾਂ ਜਿਵੇਂ ਆ ਸਾਰੀ ਪ੍ਰੀਮਿਕਸ ਪਈ ਹੋਈ ਹੈ ਸੜਕ ਦੇ ਉੱਪਰ, ਉੱਪਰ ਇਹਦੇ ਤੁਸੀਂ ਇੰਟਰਲੋਕ ਲਾਉਣ ਲੱਗੇ ਆ। ਜ਼ਿਆਦਾਤਰ ਆਮ ਲੋਕਾਂ ਦੀ ਗੱਲ ਹੁੰਦੀ ਆ ਵੀ ਸਾਡੇ ਪ੍ਰੀਮਿਕਸ ਪਾਈ ਜਾਵੇ, ਇੰਟਰਲੋਕ ਟਾਈਲਾਂ ਤਾਂ ਚਲੋ ਹੁਣ ਚੱਲੀਆਂ, ਇਹ ਤੋਂ ਪਹਿਲਾਂ ਦੂਜੀਆਂ ਇੱਟਾਂ ਹੁੰਦੀਆਂ ਸੀ। ਇਹ ਡਬਲ ਕਿਵੇਂ?
ਇਹ ਦੋ ਚੀਜ਼ਾਂ ਨੇ। ਇੱਕ ਤਾਂ ਜਿਹੜਾ ਇਹ ਬੇਸ ਬਣਿਆ ਪ੍ਰੀਮਿਕਸ ਆ ਪਿਆ ਹੋਇਆ ਪਹਿਲਾਂ, ਇਹ ਕਲੋਨੀ ਦਾ ਪ੍ਰਾਈਵੇਟ ਪਾਇਆ ਹੋਇਆ।
ਦੂਜਾ, ਜਦੋਂ ਇਹ ਸਾਰੇ ਮੇਰੇ ਕੋਲ ਆਏ, ਮੈਂ ਇਹਨਾਂ ਤੋਂ ਹੀ ਪੁੱਛ ਲਿਆ ਸੀਗਾ। ਮੈਂ ਕਿਹਾ ਜੀ ਤੁਸੀਂ ਦੱਸੋ ਕੀ ਕਰਨਾ? ਇਹ ਕਹਿੰਦੇ ਸਾਨੂੰ ਇੰਟਰਲੌਕ ਟਾਇਲ ਸੋਹਣੀ ਲੱਗਦੀ ਹੈ। ਮੈਂ ਕਿਹਾ ਇੰਟਰਲੌਕ ਟਾਇਲ ਲਾ।
ਅੱਛਾ, ਮਤਲਬ ਇਹ ਜਿਹੜੀ ਕਲੋਨੀ ਹੁਣ ਇਹ ਸਰਕਾਰ ਦੇ ਅੰਡਰ ਹੋ ਗਈ ਹੈ, ਮਤਲਬ ਵੀ ਸਾਰਾ ਤੁਸੀਂ ਜਿਹੜਾ ਇਹ ਪ੍ਰੋਜੈਕਟ ਲੈ ਕੇ ਆਏ ਇਸੇ ਕਰਕੇ ਹੋਇਆ ਹੁਣ?
ਨਹੀਂ, ਸਾਡੀ ਨਗਰ ਕੌਂਸਲ ਦੇ ਅੰਡਰ ਆਉਂਦੇ ਨੇ, ਕਿਉਂਕਿ ਅਸੀਂ ਸਾਰੇ ਕਿਤੇ ਕੰਮ ਕਰਨਾ। ਜਿਹੜੇ ਜਿਹੜੇ ਕਲੋਨੀਆਂ, ਚਾਹੇ ਕੋਈ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੋਵੇ, ਜਿਹੜੇ ਸਰਕਾਰ ਦੇ ਨੋਰਮਸ ਕੰਪਲੀਟ ਪੂਰੇ ਕਰ ਲੈਂਦੀਆਂ ਨੇ, ਤਾਂ ਫਿਰ ਉੱਥੇ ਨਗਰ ਕੌਂਸਲ ਪੈਸੇ ਲਾ ਸਕਦੀ ਹੈ, ਸਰਕਾਰ ਪੈਸੇ ਲਾ ਸਕਦੀ ਹੈ। ਤਾਂ ਇਹ ਨਹੀਂਗਾ ਵੀ ਸਾਡੇ ਅੰਡਰ ਨਹੀਂ ਹੋਏਗੀ। <laughs> ਕਲੋਨੀ ਕਲੋਨੀ ਵਾਲਿਆਂ ਦੀ ਆ, ਮਾਲਕਾਂ ਦੀ ਆ, ਜਿਨ੍ਹਾਂ ਦੀ ਹੈਗੀ ਆ, ਜਿਨ੍ਹਾਂ ਜਿਨ੍ਹਾਂ ਨੇ ਘਰ ਲਏ ਹੋਏ ਨੇ ਸਾਰਿਆਂ ਨੇ। ਪਰ ਹਾਂ ਵੀ ਅਸੀਂ ਇੱਥੇ ਪੈਸੇ ਲਾ ਸਕਦੇ ਹਾਂ, ਤਾਂ ਹੁਣ ਪੈਸੇ ਲਾਇਆ ਕਰਾਂਗੇ।
ਬਿਲਕੁਲ ਜੀ, MLA ਸਾਹਿਬ ਕਹਿੰਦੇ ਤੁਸੀਂ ਪ੍ਰੋਜੈਕਟ, ਚਲੋ ਇਹ ਖੈਰ ਤੁਸੀਂ ਤੁਹਾਡੀ ਰਿਹਾਇਸ਼ ਵੀ ਇੱਥੇ ਹੀ ਹੈ?
ਜੀ, ਮੇਰੀ ਇੱਥੇ
ਚੇਅਰਮੈਨ ਸਾਹਿਬ ਤੋਂ ਮੈਂ ਥੋੜਾ chairman ਸਾਹਿਬ, ਜਿਵੇਂ ਤੁਸੀਂ ਤਾਂ ਕਹਿੰਦੇ ਵੀ ਡਬਲ ਡਬਲ ਕੰਮ ਕਰਨ ਲੱਗੇ ਆ, ਕੀ ਕਹੋਗੇ?
ਇਹ ਸਾਰੇ ਜਿੰਨੇ VIP
ਇਹਦੇ ਚ ਕਾਰਨ ਹੈ ਕੁਛ, ਇਸ ਟਾਈਮ ਨਾ ਇਸ ਕਲੋਨੀ ਦੇ ਵਿੱਚ ਡਿਵੈਲਪਮੈਂਟ ਬਹੁਤ ਚੱਲ ਪਈ ਹੈ, ਜਿਹਦੇ ਨਾਲ ਪਾਣੀ ਤੇ ਗੱਡੀਆਂ ਦੇ ਆਉਣ ਨਾਲ ਇਹ ਰੋਡ ਬਹੁਤ ਜਲਦੀ ਟੁੱਟ ਗਈ, ਤੇ ਜਿਹੜੀ ਇੰਟਰਲੌਕ ਹੈ ਜੇ ਕਿਤੋਂ ਖਰਾਬ ਹੁੰਦੀ ਹੈ ਤੇ ਉਹਨੂੰ ਬੜੀ ਜਲਦੀ ਰਿਪੇਅਰ ਕਰਕੇ ਹੀ ਇਹਨਾਂ ਕੰਮ ਸਾਰਿਆ ਜਾ ਸਕਦਾ ਹੈ। ਇਸ ਕਰਕੇ ਇਹਦੀ ਲਾਈਫ ਜ਼ਿਆਦਾ ਹੈ, ਇਹ 20 ਸਾਲ ਘੱਟੋ ਘੱਟ ਚੱਲੇਗੀ। ਤੇ ਇਸ ਕਰਕੇ ਇਹ ਇੰਟਰਲੌਕ ਦੀ ਅਸੀਂ ਪ੍ਰੈਫਰੈਂਸ ਦਿੱਤੀ ਹੈ ਵੀ ਇਹ ਇੰਟਰਲੌਕ ਲਵਾਈ ਜਾਵੇ।
ਇਸ ਕਰਕੇ ਤੁਸੀਂ
MLA ਸਾਹਿਬ ਕੋਲ ਬੇਨਤੀ ਕੀਤੀ ਸੀ ਸਾਰਿਆਂ ਨੇ ਜਾ ਕੇ, ਤੇ ਉਹਨਾਂ ਨੇ ਸਾਡੀ ਬੇਨਤੀ ਮੰਨੀ ਇਸ ਗੱਲ 'ਚ।
ਸੋਨੀਆ ਗੁਪਤਾ ਜੀ ਵੀ ਖੜੇ, ਇਹਨਾਂ ਕੋਲ ਦੋ ਸ਼ਬਦਾਂ ਪੁੱਛੂੰਗਾ। ਤੁਸੀਂ ਪ੍ਰਧਾਨ ਬਣੇ ਹੋ, ਵਿਕਾਸ ਵਾਲੇ ਪਾਸੇ ਤੁਸੀਂ ਨੀਂਹ ਪੱਥਰ ਰੱਖਣੇ ਸ਼ੁਰੂ ਕੀਤੇ MLA ਸਾਹਿਬ ਦੀ ਅਗਵਾਈ ਦੇ ਵਿੱਚ। ਇਹੋ ਜਿਹੇ ਹੋਰ ਕਿਹੜੇ ਪ੍ਰੋਜੈਕਟ ਹੈ ਜਿਹੜੇ ਤੁਸੀਂ ਬਾਘੇ ਪੁਰਾਣੇ ਚ ਲਿਆ ਰਹੇ ਆ, ਜਿਹੜੇ ਕਰੋੜਾਂ ਨਾਲ ਜਾਂ ਲੱਖਾਂ ਨਾਲ ਸੰਬੰਧਿਤ ਆ?
ਮੈਂ ਦੇਖੋ ਜੀ, ਇੱਕ ਤਾਂ ਮੈਂ ਲਾਈਟਸ ਦਾ ਜ਼ਿਆਦਾ ਪ੍ਰਬੰਧ ਕਰ ਰਹੀ ਹਾਂ, ਤੇ ਇੱਕ ਜ਼ਿਆਦਾ ਮੈਨੂੰ ਇਹ ਹੈ ਵੀ ਲੇਡੀਜ਼ ਦਾ ਕਹਿਣਾ ਹੈ ਵੀ ਸਾਡੇ ਲਈ ਪਾਰਕ ਹੋਵੇ ਜਿੱਥੇ ਕਿ ਸ਼ਾਮ ਨੂੰ ਅਸੀਂ ਜਾ ਸਕੀਏ। ਇੱਕ ਮੈਂ ਕਹੂੰਗੀ ਕਿ ਪਾਰਕ ਮਿਲੇ। ਬਾਕੀ ਸਾਡੇ MLA ਸਾਹਿਬ ਹੈਗੇ ਨੇ, ਬਾਕੀ ਮੇਰੇ ਸ਼ਹਿਰ ਦੇ ਸਾਰੇ ਮੇਰੇ ਮੈਂਬਰ ਮੇਰੇ ਆਪਣੇ ਭੈਣ ਭਾਈ ਨੇ, ਇਹਨਾਂ ਦਾ ਮੈਂ ਹਮੇਸ਼ਾ ਧੰਨਵਾਦੀ ਹਾਂ ਜਿਹੜੇ ਹਮੇਸ਼ਾ ਮੇਰੇ ਨਾਲ ਰਹਿੰਦੇ ਨੇ, ਤੇ ਅੱਜ ਵੀ ਮੈਂ ਇਹਨਾਂ ਦੇ ਸਹਿਯੋਗ ਨਾਲ ਹੀ ਇੱਥੇ ਤੱਕ ਆ ਸਕੀ ਹਾਂ, ਕਿਉਂ ਮੈਨੂੰ ਜ਼ਿਆਦਾ ਐਕਸਪੀਰੀਅੰਸ ਹੈ ਨਹੀਂ, ਸਾਰੇ ਐਕਸਪੀਰੀਅੰਸ ਬੰਦੇ ਖੜੇ ਨੇ ਜਿਨ੍ਹਾਂ ਦੀ ਹੈਲਪ ਨਾਲ ਹੀ ਇਹਨਾਂ ਤੋਂ ਪੁੱਛ ਗਿੱਛ ਕਰਕੇ ਹੀ ਮੈਂ ਅੱਗੇ ਵਧਣਾ ਹੈ, ਤੇ ਜਿਵੇਂ ਜਿਵੇਂ ਇਹ ਮੈਨੂੰ ਕਹਿਣਗੇ ਮੈਂ ਉਵੇਂ ਉਵੇਂ ਹੀ ਕਰਨਾ ਹੈ। ਬਾਕੀ ਮੈਂ ਲੇਡੀਜ਼ ਦੇ ਨਾਲ ਹੈ।
MLA ਸਾਹਿਬ, ਲਾਸਟ ਦੋ ਸ਼ਬਦਾਂ ਨਿਬੇੜ ਦਿਓ ਵੀ ਹੋਰ ਕਿਹੜੇ ਪ੍ਰੋਜੈਕਟ ਜਿਹੜੇ ਸ਼ਹਿਰ ਦੇ ਵਿੱਚ ਤੁਸੀਂ ਨਵੇਂ ਲੈ ਕੇ ਆਏ?
ਸ਼ਹਿਰ ਦਾ ਪਾਰਕ ਹੈ ਇੱਕ, ਜਿਹੜਾ ਅਸੀਂ ਲੋਕਾਂ ਨੂੰ ਦੇਣਾ। ਉਹ ਇੱਕ ਰਾਜਨੀਤਿਕ ਕਾਰਨਾਂ ਕਰਕੇ ਕਿਸੇ ਨੇ ਡਿਲੇ ਕਰਤਾ ਸੀ ਇੱਕ ਮਹੀਨਾ, ਉਹ ਸਾਡਾ ਕਲੀਅਰ ਹੋ ਗਿਆ, ਉਹ ਦੁਬਾਰਾ ਚੱਲੂਗਾ। ਉਸ ਤੋਂ ਬਾਅਦ ਜਿਹੜੀ ਇਹ ਪ੍ਰੋਪਰ ਬਲਾਕ ਦੀ ਜਗ੍ਹਾ ਏ, ਉਹਦੇ ਵਿੱਚ ਸਾਡਾ ਸਰਕਾਰ ਨੇ ਸਾਡੇ ਤੋਂ ਮੰਗ ਲਿਆ, ਡਿਟੇਲ ਮੰਗ ਲਈ, ਅਸੀਂ ਨਕਸ਼ਾ ਕੀਤਾ, ਸਾਡਾ ਪਾਸ ਹੋ ਗਿਆ। ਇਹਦੇ ਤੇ ਵੀ ਵੱਡਾ ਕੰਪਲੈਕਸ ਹੈ, ਕੋਈ ਵੀ ਵਧੀਆ ਚੀਜ਼ ਬਣੂਗੀ ਉਹ ਕਰਾਂਗੇ। ਉਸ ਤੋਂ ਬਾਅਦ ਸਾਡਾ ਸਟੇਡੀਅਮ ਦੀ ਫੰਡ ਐਕਸਟੈਂਡ ਕਰਤੇ ਅਸੀਂ, ਵਧਾਤੇ, ਹੋਰ ਫੰਡ ਐਡ ਕਰਤੇ। ਪਹਿਲਾਂ ਜਿੰਨਾ ਸਾਨੂੰ PWD ਵੱਲੋਂ ਆਏ ਸੀ ਪੈਸੇ, ਉਹਦੇ ਚੋਂ ਸਾਨੂੰ ਹੋਰ ਪੈਸੇ ਜੁੜ ਗਏ ਨੇ, ਉਹ ਕੀਤੇ ਨੇ। ਫਿਰ ਸਾਡਾ ਪਾਣੀਆਂ ਦੇ, ਸਾਫ਼ ਪਾਣੀਆਂ ਦਾ ਪ੍ਰੋਜੈਕਟ ਚੱਲਦਾ। ਫਿਰ ਮਤਲਬ ਅਸੀਂ ਇੱਕ ਜਿਹੜਾ ਜਿੱਥੇ ਆਪਣਾ ਹੈਗਾ ਡੰਪ ਬਣਿਆ ਹੋਇਆ, ਡੰਪ ਦੇ ਮੂਹਰੇ ਵੀ ਅਸੀਂ ਗਰਾਊਂਡ ਦੀ ਪ੍ਰਪੋਜ਼ਲ ਕੀਤੀ ਆ। ਇੱਕ ਗੁਰਪ੍ਰੀਤ ਮਨਚੰਦਾ ਜੀ ਖੜੇ ਨੇ ਸਾਡੇ, ਇਹਨਾਂ ਦਾ ਜਿਹੜਾ ਵਾਰਡ ਸੀਗਾ 12 ਨੰਬਰ ਵਾਰਡ ਆ, ਉੱਥੇ ਮੰਦਿਰ ਦੇ ਨਾਲ ਇੱਕ ਜਗ੍ਹਾ ਸੀਗੀ, ਉੱਥੇ ਅਸੀਂ 12 ਲੱਖ ਦਾ ਇੱਕ ਜਿਮ ਉਹਦੀ ਕੀਤੀ ਆ। ਫਿਰ ਅਸੀਂ ਜਿਹੜਾ 6 ਨੰਬਰ ਵਾਰਡ ਦੇ ਵਿੱਚ ਮਨਦੀਪ ਸਾਡੇ ਕੱਕੜ ਜਿਹੜੇ MC ਨੇ, ਉਹਨਾਂ ਦੇ ਅੰਡਰ ਵਾਰਡ ਆਉਂਦਾ, ਉੱਥੇ ਜਿਹੜਾ ਛੱਪੜ ਸੀਗਾ ਉਹ ਅਸੀਂ ਖਾਲੀ ਕਰਤਾ ਸੀਗਾ, ਪਰ ਕਿਸੇ ਨੇ ਸ਼ਰਾਰਤ ਕਰਕੇ ਉਹ ਦੁਬਾਰਾ ਫਿਰ ਸਾਰਾ ਪਾਣੀ ਨਾਲ ਭਰਤਾ, ਰਾਤੇ ਰਾਤ ਭਰਤਾ। ਹੁਣ ਅਸੀਂ ਦੁਬਾਰਾ ਫਿਰ ਖਾਲੀ ਕਰਾਂਗੇ, ਖਾਲੀ ਕਰਕੇ ਉਹਦਾ ਪਾਰਕ ਦਾ ਪ੍ਰੋਜੈਕਟ ਸਾਡਾ ਪਾਸ ਹੋ ਗਿਆ, ਅਸੀਂ ਉੱਥੇ ਪਾਰਕ ਬਣਾਵਾਂਗੇ। ਬਾਕੀ ਜਿਹੜਾ ਰੂਟੀਨ 'ਚ ਨੇ ਲਾਈਟਾਂ ਵਾਲਾ, ਉਹਨੂੰ ਰੂਟੀਨ 'ਚ ਕਹਿੰਦੇ ਆ ਅਸੀਂ, ਉਹ ਚੱਲਦਾ ਰਹਿੰਦਾ। ਕੈਮਰਿਆਂ ਵਾਲਾ ਸਾਡਾ ਪ੍ਰੋਜੈਕਟ ਅੰਡਰ ਪ੍ਰੋਸੈਸ ਆ, ਅਸੀਂ ਉਹ ਕਰ ਰਹੇ ਆ। ਬਾਕੀ ਜਿਹੜਾ ਇਹ ਇੰਟਰਲੋਕ ਟਾਈਲਾਂ ਵਾਲਾ ਇਹ ਚੱਲਦਾ ਹੀ ਰਹਿੰਦਾ ਜੀ, ਇਹ ਜਿਹੇ ਪ੍ਰੋਜੈਕਟ ਤਾਂ ਡੇਲੀ ਚੱਲਦੇ ਰਹਿੰਦੇ।
ਤੇ ਜਿਹੜਾ ਆਹ ਇੱਕ ਰੌਲੇ ਵਾਲੀ ਜਗ੍ਹਾ ਕਿੱਥੇ ਖੜੀ ਗੱਲ?
ਉਹ ਬਸ ਕੇਸ ਮੈਟਰ ਆ। ਮੈਂ ਇਹ ਅਕਾਲੀ ਦਲ ਵਾਲਿਆਂ ਨੂੰ ਕਰਦਾ ਬੇਨਤੀ ਵੀ ਤੁਸੀਂ ਨਾ ਜਾਇਆ ਕਰੋ ਤਰੀਕਾਂ ਤੇ, ਵੀ ਜੇ ਸ਼ਹਿਰ ਤੋਂ ਵੋਟਾਂ ਲੈਣੀਆਂ ਨੇ 2027 ਚ ਤਾਂ ਜੇ ਵੀ ਆਪਦੇ ਬੰਦਿਆਂ ਨੂੰ ਸਮਝਾਓ ਕਿ ਕੇਸ ਨਾ ਲੜੋ ਤੇ ਸ਼ਹਿਰ ਦੀ ਚੀਜ਼ ਆ ਸ਼ਹਿਰ ਨੂੰ ਦੇ ਦੇ ਨੂੰ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। MLA ਸਾਹਿਬ ਨੇ, ਚੇਅਰਮੈਨ ਸਾਹਿਬ ਨੇ, ਪ੍ਰਧਾਨ ਜੀ ਨੇ, ਉਹਨਾਂ ਨੇ ਸਾਰਾ ਦੱਸਿਆ ਜਿਹੜੇ ਬਾਘੇ ਪੁਰਾਣੇ ਦੇ ਜਿਹੜੇ ਨਵੇਂ ਪ੍ਰੋਜੈਕਟ ਆ ਹੋਰ ਕਦੋਂ ਉਹ ਜਲਦੀ ਜਲਦੀ ਲਾਂਚ ਕਰਦੇ ਰਹਿਣਗੇ ਤੇ ਕੰਮ ਕਰਦੇ ਰਹਿਣਗੇ। ਤੇ ਆਹ ਟਾਈਲਾਂ ਤੁਸੀਂ ਦੇਖ ਸਕਦੇ ਹੋ, ਇਹ ਟਾਈਲਾਂ ਜਿਹੜੀਆਂ ਇਸ ਪ੍ਰੀਮਿਕਸ ਸੜਕ ਦੇ ਉੱਪਰ ਲੱਗਣੀਆਂ ਹੈਗੀਆਂ ਤੇ ਜਿਨ੍ਹਾਂ ਦਾ ਅੱਜ ਨੀਂਹ ਪੱਥਰ ਹੀ ਇੱਕ ਤਰ੍ਹਾਂ ਦਾ ਕਹਿ ਸਕਦੇ, ਜਿੱਥੇ ਵਿਧਾਇਕ ਸਾਹਿਬ ਵੱਲੋਂ ਜਿਹੜੀ ਇਹ ਰਸਮ ਆ ਜਿਹੜੀ ਅਦਾ ਕੀਤੀ ਜਾਣੀ ਹੈਗੀ ਹੈ। ਵਿਸ਼ੇਸ਼ ਤੌਰ ਤੇ ਜਿਹੜੀ ਇੰਟਰਲੌਕ ਟਾਈਲਾਂ ਦੀ ਜਿਹੜੀ ਚਿਣਾਈ ਹੈ ਜਿਹੜੀ ਉਹ ਕੀਤੀ ਜਾਣੀ ਹੈਗੀ ਆ, ਜਿਹਦਾ ਨੀਂਹ ਪੱਥਰ ਵੀ MLA ਸਾਹਿਬ ਵੱਲੋਂ ਰੱਖ ਦਿੱਤਾ ਗਿਆ ਹੈਗਾ, ਕੰਮ ਦੇ ਸਟਾਰਟ ਕਰ ਦਿੱਤਾ ਹੈਗਾ ਤੇ ਬਕਾਇਦਾ ਪੰਡਿਤ ਜੀ ਨੂੰ ਬੁਲਾ ਕੇ ਜਿਹੜੀ ਪੂਜਾ ਵੀ ਕੀਤੀ ਗਈ ਹੈਗੀ ਆ। ਤੇ ਉਮੀਦ ਕਰਦੇ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।